ਮੈਨੂੰ ਕਿਹਾ ਕਿ ਤੂੰ ਕਹਿਦੀ ਵੀ ਮੇਰੀ ਭੈਣ ਮੈਂ ਤੇਰੇ ਘਰ ਕੇ ਭੈਣ ਬਣ ਗਈ ਠੀਕ ਆ ਸਿਮਰਾਂ ਨੂੰ ਤੂੰ ਕਿਹਾ ਕਿ ਮੇਰੇ ਤਾਈ ਦੀ ਕੁੜੀ ਆ ਮੈਂ ਉਹ ਬਣ ਗਈ ਠੀਕ ਤੂੰ ਮੇਰਾ ਦਿਲੀ ਦਿਖਾਇਆ ਮੈਂ ਤੇਰੇ ਘਰ ਕੇ ਇੰਨਾ ਕੁ ਸੁਣਾ ਹੁਣ ਤੇਰਾ ਦੁੱਖ ਗਿਆ ਠੀਕ ਆ ਹੁਣ ਮੇਰੀ ਤਾਂ ਬੁੱਢ ਪੱਟੀ ਪਈ ਆ ਮੈਂ ਤੂੰ ਤੇਰੀ ਤਾਂ ਜੰਮਦੀ ਜਦੋਂ ਤੂੰ ਮੇਰੀ ਪਾਤੀ ਕੀਆ ਤੂੰ ਮੇਰੀ ਗੱਲ ਸੁਣਦਾ ਮੈਨੂੰ ਸੇਮ ਸਿਚੁਏਸ਼ਨ ਚ ਛੱਡਿਆ ਪਤਾ ਨਾ ਤੈਨੂੰ ਮੇਰੀ ਗੱਲ ਸੁਣ ਤੂੰ ਤੇਰੀ ਵੀ ਸਣੀ ਆ ਹਨਾ ਇੱਕ ਵਾਰੀ ਇੱਕ ਵਾਰੀ ਉਹਨੂੰ ਫੋਨ ਕਰ ਪਰ ਨਹੀਂ ਪਰ ਨਹੀਂ ਤਕਰੀਬ ਠੀਕ ਹੈ। ਠੀਕ ਹੈ। ਉਹਨੂੰ ਕਹਿ ਬਾਈ ਜੋ ਵੀ ਚੱਲ ਸੀਗਾ ਕੋਈ ਅੱਕਣਾ ਦਾ ਤਾਂ ਅਸੀਂ ਬਿਜੀ ਗੱਲ ਤਾਂ ਹੋਈ ਨਹੀਂ। ਹਾਂ। ਠੀਕ ਹੈ ਯਾਰ ਉਹਨੂੰ ਬਸ ਉੱਪਰ ਕਰ ਲੈ ਉਹ ਮਰ ਜਾਣਾ ਹੈਗਾ। ਸਾਰੀ ਮੈਂ ਤੈਨੂੰ ਵੀ ਬੜੀ ਜਿਆਦਾ ਪਰ ਵੀ ਉਹਨੂੰ ਪਿਆਰ ਕਰਦਾ ਉਹ। ਜੇ ਤੂੰ ਪਿਆਰ ਕਰਦਾ ਹੁੰਦਾ ਨਾ ਤੇ ਮੇਰੇ ਨਾਲ ਨਾ ਹੁੰਦਾ ਨਾ ਹੀ ਉਧਰ ਸਿਮਰਨਵਾਲ ਹੁੰਦਾ ਜੇ ਤੂੰ ਕਰਦਾ ਹੁੰਦਾ। ਠੀਕ ਹੈ ਫਿਰ ਹੁਣ ਐਵੇਂ ਹੀ ਰੱਖੀ ਤੂੰ ਠੀਕ ਹੈ। ਹਾਂ। ਕੀ ਜ ਮੇਰੀ ਤਾਂ ਕਰੀ ਨੀ ਸੁਣਨੀ ਹੁਣ ਤੱਕ ਤੇਰੀ ਤਾਂ ਮੈਂ ਤੇਰੀਆਂ ਤਾਂ ਸੁਣਦੀ ਆਂ ਹੁਣ ਤੱਕ ਬਸ ਇੱਕ ਹੋਰ ਫੋਨ ਦਾ ਬਸ ਤੇਰੀ ਫੀਲ ਕਰ ਬਸ ਮੈਨੂੰ ਐ ਦੱਸੀ ਜਿੰਨਾ ਕਿ ਤੇਰੇ ਲਈ ਮੈਂ ਸੁਣਗੀ ਐ ਨਾ ਕੋਈ ਤਰਾ ਯਾਰ ਦੂਰ ਤੋਂ ਵੀ ਨਹੀਂ ਸੁਣੂਗਾ ਐਨੀ ਤੈਨੂੰ ਮੈਂ ਫਿਰ ਹੁਣ ਇੱਕ ਖੰਨ ਕਰਕੇ ساری ਜ਼ਿੰਦਗੀ ਯਾਦ ਰੱਖੂਗਾ ਨਵੇਂ ਲਾਵੇ ਸਾਨੂੰ ਉਹ ਦਿਨ ਮੈਂ ਤੇਰੇ ਲਈ ਨਹੀਂ ਇੱਕ ਦਿਨ ਪਹਿਲਾਂ ਤੇਰੇ ਨਾਲ ਮੈਂ ਰਾਤ ਕੱਟ ਕੇ ਐ ਦੂਜੇ ਦਿਨ ਮੈਂ ਤੇਰੀ ਭੈਣ ਬਣ ਗਈ ਸ਼ਰਮ ਕਰਕੇ ਮਰ ਜਾ ਸ਼ਰਮ ਕਰਕੇ ਮੈਂ ਮਰ ਜੂੰਗਾ ਕੋਈ ਨਾ ਪਲੀਜ਼ ਲਵੇ ਲਾ ਦੇ ਯਾਰ ਪਰਨੀਤ ਕਿਉਂ ਨਹੀਂ ਸਮਝਦੀ ਮੈਂ ਕਰ ਲੂ ਇੱਕ ਵਾਰੀ ਕਾਲ ਕਰ ਲੰਨੀ ਆ ਮੈਂ ਕੋਈ ਗੱਲ ਨਹੀਂ ਲਵੇ ਲਾ ਦੇ ਤਾਂ ਯਾਰ ਪਿਆਰ ਦਾ ਤੈਨੂੰ ਉਹ ਕਰਦਾ ਉਹ ਮੈਂ ਤੇਰੀ ਸਾਰੀ ਜ਼ਿੰਦਗੀ ਪਿਆਰ ਤੋਂ ਤੋਂ ਕੋਈ ਬੀ ਜਾਊਂਗਾ ਉਹ ਚੱਲ ਚੱਲ ਬਸ ਠੀਕ ਆ ਪਲੀਜ਼ ਰਿਕਵੈਸਟ ਆ ਲਵੇ ਲਾ ਦੇ ਪੁੱਛ ਲੈਂਦੀ ਮੈਂ ਕੋਈ ਗੱਲ ਨਹੀਂ ਮੈਂ ਤੈਨੂੰ ਬਹੁਤ ਬੋਲੂਗੀ ਉਹ ਸੁਣਦੀ ਸੁਣੀ ਗਈ ਕੋਈ ਬੋਲੀ ਜਾਵੇ ਕੋਈ ਗੱਲ ਨਹੀਂ ਕੋਈ ਠੀਕ ਆ ਇੱਕ ਦਿਨ ਤਾਂ ਤੈਨੂੰ ਸ਼ਰਮ ਆਊਗੀ ਨਾ ਹਾਂ ਮੈਂ ਜਨਾਬ ਕੀਤਾ ਸੀ ਜੇ ਇਹ ਮੇਰੇ ਨਾਲ ਖੜੀ ਸੀ ਫਿਰ ਵੀ ਹਾਂ ਮਾਪੂਲਾ ਬਈ ਲਾਦੇ ਪਲੀਜ਼ ਰਿਕਵੈਸਟ ਚੰਗਾ ਬਈ ਮੈਨੂੰ ਫੇਰ ਫੋਨ ਆਇਆ ਸੀ ਮਨਜੀਤਾ ਹਾਂ ਕਹਿੰਦੀ ਹੁਣ ਉਹਦਾ ਵਿਆਹ ਤਾਂ ਕਹਿੰਦੀ ਤੇਰੇ ਨਾਲ ਹੀ ਹੋਊਗਾ ਮੈਂ ਕਿਹਾ ਕਿਹੜੀ ਗੱਲੋਂ ਕਹਿੰਦੀ ਤੂੰ ਉਹਦੇ ਨਾਲ ਫਿਜ਼ੀਕਲੀ ਕੀਤਾ ਨਾ ਫਿਜ਼ਿਕ ਆਪਣਾ ਫਿਜ਼ੀਕਲ ਦਾ ਕਿਹਨੂੰ ਪਤਾ ਹੁਣ ਮੈਨੂੰ ਇਹ ਨਾ ਸਰ ਮੈਂ ਤਾਂ ਕਿਹਾ ਹੀ ਨਹੀਂ ਉਹਨੂੰ ਉਹਨੂੰ ਕਿਵੇਂ ਕਿਵੇਂ ਪਤਾ ਲੱਗਿਆ ਕਾਂਦੀ ਤੂੰ ਉਹ ਹੁਣ ਪੈਰੋਂ ਕਰ ਦਈਆ ਯਾਰ ਤੈਨੂੰ ਨਹੀਂ ਕਾਂਦੀ ਤੂੰ ਤੁਸੀਂ ਸਰਦਾਰਾਂ ਦੇ ਸਾਦੇ ਤੇ ਵੀ ਤੁਸੀਂ ਗਏ ਚੰਡੀਗੜ੍ਹ ਤੁਸੀਂ ਕਾਂਦੀ ਸਰਾਉ ਹੋਟਲ ਦੇ ਵਿੱਚ ਜਾ ਕੇ ਫਿਰ ਕਾਂਦੀ Shimla 'ਈ ਤੁਸੀਂ ਇਕੱਠੇ ਗਏ ਫਿਰ ਅੰਮ੍ਰਿਤਸਰ ਤੁਸੀਂ ਇਕੱਠੇ ਰਹੇ ਆ ਕਾਂਦੀ ਤੂੰ ਮੈਨੂੰ ਕੀ ਕਹਿੰਦਾ ਮੈਨੂੰ ਇਹ ਦੱਸ ਤੈਨੂੰ ਸ਼ਰਮ ਨਹੀਂ ਆਉਂਦੀ ਮੇਰੀ ਗਾਲ ਸੁਣਾ ਹਾਂ ਤੇਰੀ ਗਾਲ ਸੁਣਾ ਮੈਂ ਖੋਦਹਰਾਣਾ ਕਾਂਦੀ ਤੂੰ 20 ਸਾਲ ਦੀ ਐ ਤੂੰ ਇੰਨਾ ਕੁਛ ਕਰ ਲਿਆ ਤੈਨੂੰ ਸ਼ਰਮ ਨਹੀਂ ਆਈ ਮੈਂ ਤੈਨੂੰ ਕੀ ਕਹਾਂ ਹਾਂ ਮੈਂ ਇਹ ਗੱਲ ਕੋਧ ਰਹਾ ਨਾ ਆਹ ਬੰਦਾ ਨੂੰ ਉਚਕੋਨੇ ਸਾਰੀਆਂ ਗੱਲਾਂ ਪਤਾ ਨੂੰ ਨਹੀਂ ਸੀ ਸੀਗੀ ਤਾਂ ਆਪਣਾ ਹੋਇਆ ਸੀ ਕਿ ਨਾ ਹੋਰ ਕਿਹਨੂੰ ਪਤਾ ਲੱਗ ਗਿਆ ਯਾਰ ਕਿਸੇ ਨੂੰ ਵੀ ਨਹੀਂ ਪਤਾ ਰੂਮ ਦੇ ਵਿੱਚ ਆਪਣੇ ਤੋਂ ਤੀਜਾ علاوہ ਕੌਣ ਸੀ ਕਹਿੰਦੀ ਉਹਦੇ ਫੋਨ 'ਚ ਤੇਰੀਆਂ ਨਿਊਰ ਦੀਆਂ ਥੋੜੀ ਇਕੱਠੀਆਂ ਦੀਆਂ ਫੋਟਾਂ ਪਈਆਂ ਨੇ ਇਹ ਲਈ ਕਹਿੰਦੀ ਮੇਰੇ ਮੈਂ ਕਦਰ ਨਿਊਰ ਦੀਆਂ ਫੋਟਾਂ ਸ਼ਿਮਲੇ ਕਹਿੰਦੀ ਜਦੋਂ ਤੁਸੀਂ ਗਏ ਸੀ ਸ਼ਿਮਲੇ ਦੀਆਂ ਇਕੱਠੀਆਂ ਨੇ ਕਹਿੰਦੀ ਬੈੱਡ ਤੇ ਤਿੰਨ ਤਿੰਨ ਜਾਣੇ ਤੁਸੀਂ ਪਈਓ ਤਾਂ ਵੀ ਇਕੱਠੀਆਂ ਦੀਆਂ ਫੋਟਾਂ ਪਈਆਂ ਨੇ ਮੇਰੇ ਕੋਲ ਤਾਂ ਫੋਟੋ ਹੀ ਨਹੀਂ ਵਾਲਟ ਉਸ ਵਿੱਚੋਂ ਡਿਲੀਟ ਹੋ ਗਈਆਂ ਗਈਆਂ ਨਹੀਂ ਜਿਹੜੀਆਂ ਆਪਾਂ ਉਦੋਂ ਕਲਿੱਕ ਨਹੀਂ ਸੀ ਕੀਤੀਆਂ ਇਹੀਆਂ ਸਰਦਾਰਾਂ ਦੇ ਢਾਬੇ ਤੇ ਜਿਹੜੀ ਮੇਰੀ ਚੱਲ ਠੀਕ ਆ ਯਾਰ ਹੁਣ ਮੈਂ ਵਾਧਾਨ ਵਿੱਚ ਹੋ ਰਿਹਾ ਹਾਂ ਉਹਨਾਂ ਨੂੰ ਕਿਹਨੂੰ ਉਹ ਨੂੰ ਮੰਗੇ ਦਿੰਦੇ ਉਹਨੂੰ ਕਿਵੇਂ ਸੰਦਦਾ ਉਹ ਹੈਂਕ ਕਿਲਾ ਉਹਨੋਂ ਉਹਦੇ ਕੋਲ ਬਹੁਤ ਸਾਰੀ ਕੋਈ ਨਹੀਂ ਜਾਂਦੀ ਨਹੀਂ ਫਿਰ ਤੂੰ ਮੈਨੂੰ ਇੰਨੀ ਯਾਰ ਬਦਨਾਮ ਕਿਉਂ ਲੱਗਿਆ ਹੋਇਆ ਹੈਗਾ ਮੈਂ ਕੋਈ ਨਹੀਂ ਬਦਨਾਮ ਕਰਦਾ ਪਤਾ ਨਹੀਂ ਕਿ ਉਹਨੂੰ ਵਿੱਚੋਂ ਭੈਣ ਜਵਾ ਦਾ ਮੈਨੂੰ ਵੀ ਨਹੀਂ ਪਤਾ ਤੂੰ ਪਰ ਚੱਲ ਫੇਰ ਮੈਨੂੰ ਫੇਰ ਮੈਨੂੰ ਵਿੱਚੋਂ ਲਾ ਲੰਨੀ ਆ ਮੈਂ ਕੁਝ ਨਹੀਂ ਕੀਤਾ ਠੀਕ ਆ ਸਮਝ ਲਾ ਮੈਂ ਯਾਰ ਮਨ ਨਹੀਂ ਅੱਜ ਨਹੀਂ ਅੱਜ ਤੂੰ ਉਹਨੂੰ ਫੋਨ ਕਰ ਐਦਾਂ ਜੀ ਮੇਰੀ ਕੀ ਦੀ ਬੇਸਤੀ ਦੀ ਗੱਲ ਐ ਮੈਂ ਕਿਹਾ ਕੁਝ ਤੈਨੂੰ ਮੈਂ ਕੁਝ ਕਿਹਾ ਵੀ ਤੇਰੀ ਬੇਸਤੀ ਐ ਜਾਂ ਕੁਝ ਮੈਂ ਤੈਨੂੰ ਕੋਈ ਫੋਨ ਕਰਕੇ ਜਾਂ ਕੁਝ ਕਰਿਆ ਤੂੰ ਮੇਰੀ ਮਾਪਿਆਂ ਤੋਂ ਤੂੰ ਇੱਕ ਕਾਰ ਦਿੰਨਾ ਹੈ ਹੈ ਹਜੇ ਤੁੰਮੀ ਮੇਰੀ ਗੱਲ ਸੁਣਾ ਉਹ ਉਹ ਕਹਿੰਦੇ ਕਹਿੰਦੇ ਤੂੰ ਉਹਦੇ ਖੜੇ ਪਈ ਹੁੰਨੀ ਆ ਕਹਿੰਦੀ ਲਸੂ ਗਾ ਰਣੀ ਆ ਵੀ ਚੰਡੀਗੜ੍ਹ ਚੱਲ ਮੈਂ ਕਿ ਆਪ ਤਾਂ ਉਹ ਮੈਂ ਕਹਿ ਕੇ ਹਾਂ ਨਹੀਂ ਮੈਨੂੰ ਕਹਿਣਾ ਸੀ ਵੀ ਆਪ ਤਾਂ ਉਹ ਗਰਾਰੀਆਂ ਣਾਵਾ ਹੁੰਦਾ ਸੀ ਮੈਂ ਨਹੀਂ ਸੀ ਕਹਿਣ ਨੂੰ ਕਹਿ ਸਕਦੀ ਹੁਣ ਕੀ ਦਿਖਾਉਨੇ ਕਹਿੰਦੀ ਤੂੰ ਉਹਨੂੰ ਚੰਡੀਗੜ੍ਹ ਲਈ ਗਰਾਰੀਆਂ ਣਾਉਂਦੀ ਹੁੰਦੀ ਸੀ ਕਿ ਚੰਡੀਗੜ੍ਹ ਚੱਲ ਮੈਨੂੰ ਲੈ ਕੇ ਚੱਲ ਮੈਂ ਕਹਿੰਦੀ ਜਾਂਦੀ ਚੁੱਪ ਕਰ ਗਈ ਵੀ ਗਰਾਰੀਆਂ ਮੈਂ ਣਾਉਂਦੀ ਸੀ ਕਿ ਉਹ ਆਪਣਾ ਦਾ ਹੁੰਦਾ ਸੀ ਮੇਰਾ ਕੁਝ ਕਰਕੇ ਮੇਰੇ ਮੂਹਾਰ ਕੇ ਸਰ ਜੋਪ ਕਰ ਦਿਆ ਫਿਰ ਹੁਣ ਵੀ ਚੁੱਪ ਕਰ ਜਾ ਪਲੀਜ਼ ਹਾਂ ਅੱਛਾ ਹੁਣ ਮੈਂ ਕਿਸੇ ਨੂੰ ਕਹਾ ਵੀ ਨਾ ਹੈ ਪਹਿਲੀ ਮੈਂ ਬਾਦੂ ਕਹੀ ਦੀ ਤੂੰ ਆ ਬਤਾਉ ਨਾ ਹੋ ਜਾਂਦਾ ਇੱਕ ਵਾਰ ਪਲੀਜ਼ ਹਾਂ ਤੇਰੇ ਕਰਕੇ ਮੈਂ ਕਿੰਨਾ ਕੁ ਚੱਲੇ ਆ ਮੈਂ ਤੇਰਾ ਦੇਣਾ ਤੇਰੇ ਤੋਂ ਥੋੜਾ ਜਿਹਾ ਚੱਲ ਲੈ ਨਹੀਂ ਤੇਰੇ ਤੋਂ ਪਲੀਜ਼ ਥੋੜਾ ਜਿਹਾ ਹੋਰ ਚੱਲ ਨਹੀਂ ਤੇਰੇ ਤੋਂ ਮੈਂ ਕੁਝ ਲੈ ਕੇ ਖਾਦਾ ਮੈਂ ਹੁਣ ਕੁਝ ਕਿਹਾ ਨਾ ਇੱਕ ਤਾਂ ਤੂੰ ਮੇਰੇ ਨਾਲ ਖੇਡ ਕੇ ਗਿਆ ਨਾ ਇੱਕ ਮੈਂ ਤੇਰੇ ਕਰਕੇ ਮੁਸੀਬਤਾਂ ਚੱਲਾਂ ਚੱਲਣਗੀ ਕਿ ਨਹੀਂ ਮੈਂ ਹੀ ਚੱਲਦੀ ਤਾਂ ਮੈਂ ਹੈ ਹੀ ਆ ਚੱਲ ਤੂੰ ਇਹ ਬਕਵਾਸ ਮੈਨੂੰ ਮਰ ਮੈਂ ਤਾਂ ਮਰਦੀ ਮੇਰੀ ਗੱਲ ਸੁਣ ਮਰ ਜਾ ਫੋਨ ਮਾਰਨਾ ਤੂੰ ਘੜੀ ਨੂੰ ਮਾਰਦਾ ਹੁਣੇ ਮਰ ਜਾ ਤੂੰ ਇੰਨਾ ਕੁਝ ਲੱਗਿਆ ਜੇ ਤੂੰ ਸੀਰੀਅਸ ਸੀਗਾ ਤੂੰ ਆਪਣੀ ਮਾਂ ਕਿਉਂ ਚੜਾਉਣਾ ਸੀਗਾ ਮੈਨੂੰ ਹੁਣ ਕੀ ਪਤਾ ਦੀ ਯਾਰ ਮੈਨੂੰ ਹੁਣ ਕੀ ਪਤਾ ਸੀ ਕਿਉਂ ਸਿਮਰਨ ਨੇ ਕੀ ਕਰਨ ਗਿਆ ਸੀ ਤੂੰ ਹੈ ਮਾਂ ਕਰੀ ਜਾ ਮੈਨੂੰ ਪਤਾ ਨਹੀਂ ਹੈ ਮੈਨੂੰ ਪਤਾ ਨਹੀਂ ਮੈਨੂੰ ਸਵੇਰੇ ਉਹਨੇ ਦੱਸਿਆ ਅੱਜ ਉਹਨੂੰ ਕਹਿੰਦਾ ਹੋਟਲਾਂ ਚ ਲੜ ਕੇ ਘੁੰਮਦਾ ਚੰਡੀਗੜ੍ਹ ਉਹਨੂੰ ਕਹਿੰਦਾ ਮੇਰੇ ਤਾਈ ਦੀ ਕੁੜੀ ਐ ਉਹਨੂੰ ਕਹਿੰਦਾ ਮੇਰੀ ਮਾਸੀ ਦੀ ਕੁੜੀ ਐ ਮੈਨੂੰ ਦੁੱਖ ਨਹੀਂ ਲੱਗਦਾ ਹੈਗਾ ਹਲੋ ਹਲੋ ਕਾਲੀ ਬੋ ਕਾਲੀ ਹਾਂ ਕਾਲੀਆਂ ਕੌਣ ਐ ਕਾਲੀ ਵੀ ਤਾਂ ਨਹੀਂ ਕਾਲੀਆਂ ਕਾਲੀਆਂ ਆਇਆ ਸੰਮੀ ਦਾ ਵਾਲਾ ਉਹਦੀ ਕੋਈ ਜਨਫ੍ਰੈਂਡ ਸੀਗੀ ਤੁਸੀਂ ਉਹਦੀ ਕੋਈ ਵੀਡੀਓ ਬਣਾ ਕੇ ਰੱਖੀ ਹੋਈ ਆ ਨਹੀਂ ਉਹ ਮੰਨਦੇ ਨੇ ਕਿ ਹੱਜਾਂ ਨੂੰ ਬਲੈਕਮੇਲ ਕਰਦੇ ਆ ਉਹਨੂੰ ਸਵੇਰੇ ਮਿਲ ਕੇ ਆਉਂਦੇ ਨੇ ਜਿਮ ਦੇ ਵਿੱਚ ਜਿਹੜੀ ਕੁੜੀ ਆ ਜਿਹੜੇ ਕਹਿੰਦੀ ਮੋਤੀ ਹੀ ਆ ਕੋਈ ਰਾਤ ਨੂੰ ਉਹਦੇ ਨਾਲ ਹੁੰਦੀ ਆ ਜ਼ਿਆਦਾਤਰ ਉਹਨੂੰ ਕਲੱਬਿੰਗ ਵਗੈਰਾ ਚ ਲੈ ਕੇ ਜਾਂਦੇ ਰਹੇ ਆ ਫਿਰ ਇੱਕ ਵਿਆਹੀ ਹੋ ਜਾਂਦੀ ਐ ਕੋਈ ਅੰਜਲੀ ਪਤਾ ਨਹੀਂ ਰਜਨੀ ਐ ਇਦਾਂ ਦਾ ਕੁਝ ਜਿਵੇਂ ਬਾਹਰ ਹੀ ਗਿਆ ਉਹ ਨਹੀਂ ਨਹੀਂ ਮੈਂ ਤਾਂ ਬਹੁਤ ਜਣਾ ਬਣਾ ਬਣਾ ਕੇ ਨਹੀਂ ਕੀ ਕਹਿੰਦੀ ਹੁਣ ਕਹਿੰਦੀ ਵੀ ਮੈਂ ਕਹਿੰਦੀ ਇਹਨੂੰ ਸਭ ਕੁਝ ਦਿਖਾਉਣਾ ਤਾਂ ਮੇਰੇ ਲਈ ਕਹਿੰਦੀ ਸਭ ਕੁਝ ਖਤਮ ਹੈ ਹੂੰ ਤੇਰਾ ਕਹਿੰਦੀ ਜੋ ਕਰਨਾ ਹੈ ਕਿ ਆ ਵੀ ਜਿੱਦੀ ਕੋਈ ਚੰਨ ਨਹੀਂ ਹੋਣੀ ਜਾਂ ਕਿ ਮੇਰੇ ਨਾਲ ਵਧੀਆ ਗੱਲ ਕੀਤੀ ਹੈ ਨਾ ਉਹਨੂੰ ਕਹਿੰਦੀ ਕਿ ਤੈਨੂੰ ਇਹਦੇ ਨਾਲ ਕੋ ਮੁੰਡਾ ਵੀ ਨਹੀਂ ਲੱਭਣਾ ਜਾਂ ਪਿਆਰ ਵੀ ਕਰਦਾ ਉਹ ਵੀ ਦੇ ਦ ਮੇਰੀ ਗੱਲ ਸੁਣਾ ਤੇ ਜੀ ਪਤਾ ਕੀ ਗੱਲ ਹੈ ਮੈਂ ਹੁਣ ਕੁਝ ਨਹੀਂ ਕਹਿ ਸਕਦੀ ਤੈਨੂੰ ਆਪ ਨੂੰ ਪਤਾ ਵੀ ਤੂੰ ਗਲਤ ਹੈ ਕਿ ਸਹੀ ਠੀਕ ਹੈ ਨਾ ਤੁੱਕ ਕਿ ਕਿੱਥੇ ਗਲਤਾਂ ਕਿੱਥੇ ਕਿੱਥੇ ਸਹੀ ਇਹ ਤੈਨੂੰ ਪਤਾ ਖੁਦ ਨੂੰ ਤੈਨੂੰ ਪਤਾ ਉਹ ਅਗਲੀ ਨਿਆਣੀ ਨਹੀਂ ਹੋਣੀ ਕੋਈ ਵੀ ਸੀ ਜੇ ਉਹ ਨਾਲ ਗੱਲ ਰੱਖੀ ਗਈ ਮੈਂ ਹੀ ਸ਼ਾਮ ਇਹਨਾਂ ਕਿੱਥੇ ਗੱਲ ਕਰ ਲਓ ਮਨਾ ਕਹਿੰਦੀ ਵੀ ਇੰਪੋਸੀਬਲ ਹੈ ਕਹਿੰਦੀ ਉਹ ਮਰਦਾ ਘਰੇ ਨੂੰ ਮਰਦਾ ਹੋਣ ਮਰ ਜੇ ਕਹਿੰਦੀ ਮੈਨੂੰ ਕੋਈ ਛੇਅਰ ਨਹੀਂ ਹੈਗੀ ਤੇ ਜਦੋਂ ਇਹਨੇ ਮੈਨਾਂ ਸੌਟ ਕੀਤਾ ਤਾਂ ਕਹਿੰਦੀ ਮੇਰੇ ਘਰ ਦੇ ਨਾਲ ਤਾਂ ਕਹਿੰਦੀ ਮੇਰੀ ਅਗੇਜਮੈਂਟ ਫਿਕਸ ਕਰਤੀ ਹੈ ਕਿ ਕੱਲ ਨੂੰ ਹੁੰਦਾ ਵੇਖ ਕੇ ਆਇਆ ਨਹੀਂ ਸ਼ਾਇਦ ਕਹਿੰਦੀ ਮੈਂ ਤੇਜੂ ਨੂੰ ਵੀ ਰੱਖਿਆ ਕਿ ਵਸੇ ਲੈਣਾ ਹਾਂ ਕਹਿੰਦੀ ਮੇਰੇ ਨਾਲ ਰਿਲੇਸ਼ਨ ਕਿੱਕ ਕਰਤੀ ਐ ਤੇ ਕਹਿੰਦੀ ਵੀ ਮੈਂ ਮੈਰਿਜ ਕਰਵਾ ਲੈਣੀ ਐ ਕਹਿੰਦੀ ਇਹ ਆਪਣਾ ਜੋਕ ਐ ਕਹਿੰਦੀ ਕਰਦਾ ਕਹਿੰਦੀ ਅਪਰ ਤੈਨੂੰ ਮੈਂ ਸਬਕ ਸਿਖਾਉਂਗੀ ਕਿ ਕਿੱਦਾਂ ਕਿਸੇ ਦੀ ਆਪਣੀ ਲੀਸ ਨਾਲ ਖੇਡੀ ਜਾਂਦਾ ਹੁੰਦਾ ਕਹਿੰਦੀ ਪਤਾ ਕੀ ਗੱਲ ਕਹਿੰਦੀ ਇੱਕ ਜਗ੍ਹਾ ਵੀ ਇਹ ਸਹੀ ਹੁੰਦਾ ਹੈ ਨਾ ਨਿਸ਼ਾਨੀ ਐ ਇਹ ਕਹਿੰਦੀ ਹਰ ਇੱਕ ਜਗ੍ਹਾ ਗਲਤ ਆ ਹਰ ਇੱਕ ਜਗ੍ਹਾ ਗਲਤ ਆ ਸੰਦੀਪ ਨੂੰ ਵੀ ਫੋਨ ਕਰ ਲਾਇਆ ਉਹਨੇ ਹੈ ਸੋ ਗੋਲਾ ਬੋਗ ਲਿਆ ਸੰਦੀਪ ਨੂੰ ਆਹੋ ਸੰਦੀਪ ਅੱਗੋ ਸੰਦੀਪ ਨੇ ਵੈਸ਼ਬਾਣੀ ਕੀਤੀ ਅੱਗੋ ਕਹਿੰਦੀ ਮੈਨ ਨਾਲ ਨਹੀਂ ਵੈਸ਼ਬਾਣੀ ਤਾਂ ਨਹੀਂ ਕੀਤੀ ਉਹ ਤੈਨੂੰ ਤੇਰੇ ਸਾਹਮਣੇ ਗੱਲ ਹੋਈ ਹੈ ਕਿ ਤੂੰ ਬੋਲਦਾ ਮੈਨੂੰ ਅੱਗੋ ਸੰਦੀਪ ਕਹਿੰਦਾ ਵੀ ਤੇਰੀ ਦੇ ਪਰਨੀਤ ਕੀ ਕਹਿੰਦੇ ਨੇ ਤੇਜੀ ਦੇ ਪਰਨੀਤ ਦੀ ਗੱਲ ਹੈ ਤੇ ਉਹ ਆਪੇ ਦੇਖਣ ਕਹਿੰਦੇ ਜੇ ਤੂੰ ਕਹਿੰਦੀ ਅੱਗੋ ਮੈਨੂੰ ਕਹਿੰਦਾ ਵੀ ਜੇ ਤੂੰ ਕੇਸ ਕਰਨਾ ਤਾਂ ਕਰ ਦੇ ਵੀ ਮੈਂ ਵੀ ਕਚੈਰੀ ਦੇ ਵਿੱਚ ਹੀ ਰਹਿਣਾ ਮੈਨੂੰ ਝਗੜਨਾ ਆਉਂਦਾ ਅੱਗੋ ਨਿਭਣਾ ਆਉਂਦਾ ਕਹਿੰਦੀ ਮੈਂ ਕੰਮ ਨਾ ਨੋਕੂ ਫੇਰੇ ਬੋਲੇ ਫੋਨ ਨਹੀਂ ਦਿੰਦਾ ਭੈਣ ਦੀ ਜਾਂਦਾ। ਸੁਨੀਲ ਵੀ ਐਵੇਂ ਅੱਗੋਂ ਬੋਲੇਆ। ਜੇ ਤੂੰ ਕੇਸ ਕਰਨਾ ਤਾਂ ਵੀ ਕਰਦੇ ਮੈਂ ਡਰਦਾ ਨਹੀਂ ਹੈਗਾ ਹੈ। ਤੇਰਾ ਬੰਦਾ ਕਹਿੰਦੀ ਜੇ ਗਲਤ ਕਹਿੰਦੇ ਐ ਅੱਗੋਂ ਮੁੰਡਿਆਂ ਦਾ ਵੀ ਤੇਰਾ ਹੀ ਬੰਦਾ ਗਲਤ ਆ ਸਾਨੂੰ ਤੂੰ ਕੀ ਕਹਿੰਨੀ ਹੈ? ਉਹ ਸੰਭਲ ਕੇ ਨਹੀਂ ਰਹਿੰਦਾ ਐਵੇਂ ਉਹ ਜੀ। ਜੋ। ਮਾੜਾ ਤੇਰੇ ਜਾਂ ਜਾਂ ਬਲੌਕ ਕੀਤੀ ਸੀ ਮੈਨੂੰ ਚarli ਜੀ ਕਹਿੰਨਾ। ਉਹ ਕਹਿੰਦੀ ਜੀ ਕਹਿੰਦੀ ਮੇਰੇ ਭਾਣੂ ਕਹਿੰਦੀ ਨੂੰ ਮਰਦਾ ਨਾ ਕਹਿੰਦੀ ਹੁਣੇ ਮਰ ਜੇ ਮੈਨੂੰ ਕੋਈ ਪਿਆਰ ਨਹੀਂ ਮਿਲਿਆ ਜੀ ਤੇਰਾ ਨਹੀਂ ਉਹ ਵੀ ਤੇਰਾ ਕਰਦਾ ਬੋਦਾ ਮੈਂ ਕਹਿੰਦੀ ਕੁਛ ਮਰਜੀ ਹੋ ਜਾਵੇ ਹੌਨ ਨਹੀਂ ਕਹਿੰਦੀ ਇਦਾਂ ਹੋ ਸਕਦਾ ਮੇਰੀ ਕਹਿੰਦੀ ਅਗੇਜਮੈਂਟ ਹੋ ਗਈ ਹੈ ਕਹਿੰਦੀ ਹੌਨ ਨਹੀਂ ਮਿਲ ਸਕੇਬੀ ਸਮਝ ਆਇਆ ਵੀ ਬਹੁਤ ਹੈ ਮੈਂ ਨਹੀਂ ਸਮਝੀ ਹਾਂ ਜੀ ਕੰਡੀ ਦਾ ਯਾਰ ਅਹੀ ਨਾ ਯਾਰ ਮੈਂ ਇਸ ਦੀ ਖਾਡ ਡੁੱਬ ਗਈ ਸੀ ਨਾ ਮੈਂ ਸਮਝਾਇਆ ਬਹੁਤ ਹੈ ਨਹੀਂ ਸਮਝ ਰਹੀ ਮੈਂ ਕੀ ਕਰਾਂ ਮੈਨੂੰ ਮੈਨੂੰ ਮਾਰ ਦੇਣਾ ਕਹਿੰਦੀ ਘੜੀ ਨੂੰ ਮਰਦਾ ਹੁਣੇ ਮਾਰ ਦੇ ਮੈਨੂੰ ਕੋਈ ਕੇਅਰ ਨਹੀਂ ਹੈ ਜੀ ਕੋਈ ਨਾ ਬੰਦੇ ਨੇ ਸਵਾਲ ਕੀਤਾ ਕੰਦੇ ਮੇਰੇ ਨਾਲ ਕਹਦੇ ਯਾਰ ਪੁਲਿਸ ਇੱਕ ਵਾਰੀ ਫੋਨ ਕਰਦਾ ਯਾਰ ਮੈਂ ਵਾਰ ਵਾਰ ਕਹਿੰਦੀ ਹਾਂ ਪਾਗਲ ਹਾਂ ਕਰਨਾ ਪਲੀਜ਼ ਮੇਰੇ ਲਈ ਕਰ ਲਾ ਮੈਂ ਕਹਿ ਤਾ ਦਿੱਤਾ ਇੱਕ ਵਾਰੀ ਹੋਰ ਕਰ ਪਲੀਜ਼ ਅੱਜਾ ਮੈਂ ਕੀ ਕਹਾ ਉਹਨੂੰ ਫੋਨ ਕਰਕੇ ਰੱਬ ਵਸਤੇ ਗਾਇਤ ਨੂੰ ਪਿਆਰ ਕਰਦਾ ਹੰਮੂ ਨਾ ਪਤਾ ਹੀ ਕੰਨ ਦੀ ਨਾਲ ਵੀ ਰੱਖੀ ਸੀ ਕਿ ਦਾਣ ਸੀ ਹੁੰਦਾ ਤੇਰੀ ਨੌ ਲੰਦਾ ਹੁੰਦਾ ਹੋਰ ਤਾਂ ਇਹਨੂੰ ਨੌਵੇਂ ਲੰਦਾ ਉਹ ਜਦੋਂ ਮੈਨੂੰ ਗੱਲ ਦੀ ਕਲੀਅਰ ਕਰ ਰਹੀ ਹੈ ਕਹਿੰਦੀ ਮੈਂ ਕਰਨੀ ਨਹੀਂ ਜੀ ਦੇ ਬਿਲਕੁਲ ਮੇਰੇ ਕੋਲ ਨਹੀਂ ਹੈ ਜੀ ਜੇ ਹੈ ਨਹੀਂ ਮੇਰੇ ਕੋਲ ਉਹਨੇ ਹਰ ਦੇ ਉਸ ਦਾ ਨੰਬਰ ਵੀ ਪਤਾ ਨਹੀਂ ਉਹਦੇ ਕੋ ਕਿੱਥੋਂ ਆ ਤੇਰੇ ਆਫਿਸ ਚੋਂ ਕਿਸੇ ਨੇ ਦੱਸਿਆ ਇੱਕ ਗੱਲ ਹੋਰ ਰੈਨੂੰ ਦੱਸ ਦਵਾਂ ਉਹ ਵੀ ਚਲ ਗਏ ਹੋਣਗੇ ਮੈਂ ਵੀ ਨਹੀਂ ਤੇਰੇ ਆਫਿਸ ਤੋਂ ਗੱਲ ਗਈ ਆ ਉਹਨੇ ਪਤਾ ਨਹੀਂ ਕੋਈ ਗੱਲ ਹੋਈ ਆ ਉਹਨੇ ਮੈਨੂੰ ਕਸਮ ਚਾਹ ਕੇ ਗੱਲ ਲਸੀਆ ਕਹਿੰਦੇ ਮੈਂ ਦੇਖਿਆ ਵੀ ਆਫਿਸ ਤੋਂ ਕੋਈ ਨਹੀਂ ਆਸਪਾਸ ਦਾ ਕਹਿੰਦੀ ਤੂੰ ਇਹਦੇ ਨਾਲ ਵੀ ਗਈ ਆ ਆਫਿਸ ਦੇ ਵਿੱਚ ਫੇਰ ਕਹਿੰਦੀ ਵੀ ਕਿਸੇ ਨੇ ਮੈਨੂੰ ਆਫਿਸ ਦੇ ਵਿੱਚੋਂ ਜੈਮ ਵਾਲੀ ਕੁੜੀ ਬਾਰੇ ਦੱਸਿਆ ਜੈਮ ਵਾਲੀ ਕੁੜੀ ਕਿਹੜੀ ਕੰਮ ਕਰਦੀ ਨਹੀਂ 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 ਪਤਾ ਹਾਂ ਮੈਨੂੰ ਨਹੀਂ ਪਤਾ ਕੱਲ ਨੂੰ ਮੀਂਹ ਦੀ ਗੱਲ ਕਰਦੀ ਸੀ ਕਿ ਕੋਈ ਜੰਮਾ ਦੀ ਕੁੜੀ ਬਾਰੇ ਤਾਂ ਨਹੀਂ ਆਪਾਂ ਨੂੰ ਤਾਂ ਕਿੱਥੇ ਗੱਤਕੀ ਆਈ ਨਹੀਂ ਐਵੇਂ ਉਹਨੇ ਕਿਹਾ ਨਾ ਤਮ ਕਰ ਉਹ ਤਾਂ ਮੈਨੂੰ ਤਾਂ ਨਹੀਂ ਪਤਾ ਹੈਗਾ ਜੰਮਾ ਦੀ ਕੁੜੀ ਬਾਰੇ ਕਿਹੜੀ ਹੈ ਕਿੱਥੇ ਕਰਨੀ ਮਿਲਿਆ ਕਿੱਥੇ ਨਹੀਂ ਕਿ ਕੋਈ ਜਨਵਰੀ ਸਹੀ ਹੋਣੀ ਸੀ ਕਿ ਮੋਦਕੋ ਚੱਲ ਮੈਂ ਤੇਰੇ ਮਾਤੇ ਸੁਣ ਰਹੀ ਹਾਂ ਮੰਮੀ ਕਰੋ ਮੈਂ ਇਹ ਗੱਲ ਕਲੀਅਰ ਕਰਨਾ ਮੇਰੀਆਂ ਨੱਤਾਂ ਦੀ ਜਾਨ ਨਿਕਲੀ ਹੋਈ ਹੈ ਅੱਛਾ ਮੈਂ ਹੁਣ ਕੀ ਕਰਾਂ ਭੈਣ ਚੋ ਕਿੱਥੇ ਮਰ ਜਵਾਂ ਜਾ ਕੇ ਉਹ ਮੈਨੂੰ ਵੀ ਲੋਕੇਸ਼ਨਾਂ ਕਰ ਦਿੱਤੋ ਜਾ ਖੁਸ਼ੀ ਏਟਾ ਡਰ ਜਾ ਮੈਂ ਨਹੀਂ ਉਹਨੇ ਮੈਨੂੰ ਲੋਕੇਸ਼ਨਾਂ ਕਰੀਆਂ ਨਹੀਂ ਬਾਈ ਤੂੰ ਕੌਣ ਕਾਦੀ ਆ ਵੇ ਜੀ ਉਹਨੇ ਉਹ ਮੈਨੂੰ ਕਹਿੰਦੇ ਤੁਸੀਂ ਇਕੱਠੇ ਹੁੰਦੇ ਹੋ ਤੁਹਾਡੀ ਕੋਟ ਮੈਰਿਜ ਹੋਈ ਹੋਈ ਆ ਮੈਂ ਕਿਹਾ ੱਟੇ ਨਾਲ ਹੀ ਸਾਡੀ ਕੋਟ ਮੈਰਿਜ ਹੋਈ ਹੋਈ ਆ ਮੈਂ ਕਿਹਾ ਮੇਰਾ ਤਾਂ ਉਹ ਕਸਲ ਲੱਗਦਾ ਕਹਿੰਦੀ ਤੂੰ ਬੱਸ ਕਰ ਤੂੰ ਸ਼ਰਮ ਕਰ ਲਾ ਤੂੰ ਆਪ ਦੇ ਸਕੇ ਭਰਾ ਦੇ ਨਾਲ ਵੀ ਸੁਣਨੀ ਐ ਐਵੇਂ ਹੋਈ ਇਹ ਵਸੋ ਮੈਂ ਤੇਰੇ ਮੂੰਹ ਕਰਕੇ ਚੁੱਪ ਕਰ ਗਈ ਫਿਰ ਮੇਰੀ ਦੂਜੀ ਗੱਲ ਸੁਣ ਤੂੰ ਉਹਨੇ ਕਿਹਾ ਉਹ ਤਾਂ ਕੈਰੇਕਟਰਲੈਸ ਆ ਤੂੰ ਮੇਰਾ ਕੀ ਮਾੜਾ ਦੇਖ ਲਿਆ ਤੂੰ ਕਹਿੰਦਾ ਉਹ ਤਾਂ ਮੇਰੀ ਗੱਲ ਸੁਣਦਾ ਮੇਰੀ ਗੱਲ ਸੁਣਦਾ ਮੇਰੀ ਗੱਲ ਸੁਣਦਾ ਪਰ ਮੇਰੀ ਗੱਲ ਸੁਣਦੀ ਆ ਤੇ ਨਹੀਂ ਹੈ ਮੈਂ ਕਹਿੰਦਾ ਮੇਦਾ ਵਰ ਜਾਣਾ ਠੀਕ ਹੈ ਨਹੀਂ ਕੋਈ ਗੱਲ ਮੇਰੀ ਗੱਲ ਸੁਣ ਲੈ ਇੱਕ ਮਿੰਟ ਆ ਮੈਂ ਉਹਨੂੰ ਕੋਈ ਕੈਰੈਕਟਰਲੈਸ ਨਹੀਂ ਕਿਹਾ ਕੋਈ ਕੁਝ ਨਹੀਂ ਕਿਹਾ ਜੇ ਮੈਂ ਆਪਣੀ ਗੱਲ ਬਣਾਈ ਹੈ ਉਹ ਤੈਨੂੰ ਕਿਹਾ ਮੈਂ ਉਹ ਜਿਹ ਨੂੰ ਇਹ ਜੀ ਗੱਲ ਕਰੀ ਉਹ ਨੂੰ ਗੁੱਸਾ ਆ ਰਹਾ ਬਹੁਤ ਉਹਨੇ ਮੈਨੂੰ ਮਾਵਾ ਭੈਣਾਂ ਦੀ ਮੰਮੀ ਦੀ ਮਾਵਾ ਭੈਣਾਂ ਦੀ ਭਾਬੀਆਂ ਦਾ ਮਾਵਾ ਸਾਰੇ ਨੂੰ ਮਾਰਾ ਉਹ ਮੈਨੂੰ ਕਹਿੰਦੀ ਕਹਿੰਦੀ ਮੈਨੂੰ ਤੇਜੀ ਕਹਿੰਦਾ ਕਿ ਉਹ ਤਾਂ ਕੈਰੈਕਟਰਲੈਸ ਹੈ ਹੈਗੀ ਮੇਰੀ ਮਾਸੇ ਦੀ ਕੁੜੀ ਹੈ ਉਹ ਜਨੇ ਖਨੇ ਨਾਲ ਸੌ ਜਾਂਦੀ ਹੈ ਕਹਿੰਦੀ ਉਹ ਮੈਨੂੰ ਕਹਿੰਦੀ ਮੈਨੂੰ ਤੇਰੀਆਂ ਮੁੱਛਾਂ ਬਹੁਤ ਸੋਹਣੀਆਂ ਲੱਗਦੀਆਂ ਨੇ ਮੈਂ ਟੈਸਟ ਕਰ ਲਵਾਂ ਮੈਂ ਤੈਨੂੰ ਕਦੋਂ ਤੱਕ ਕੀਤਾ ਮੈਨੂੰ ਤੇਜੀ ਆਂ ਦੱਸ ਦੇ ਯਾਰ ਮੈਂ ਇਹ ਜੀ ਗੱਲ ਕਿਉਂ ਨਹੀਂ ਮੰਨ ਤੈਨੂੰ ਤੈਨੂੰ ਮੇਰੇ ਤੇ ਯਕੀਨ ਨਹੀਂ ਬੈਠਦਾ ਮੈਂ ਮੈਂ ਤੈਨੂੰ ਪੁੱਛ ਰਹੀ ਹਾਂ ਨਾ ਉਹ ਕਹਿੰਦੀ ਕੇ ਪਰਨੀਤ ਪੀਪ ਜਦੋਂ ਵੀ ਮੈਨੂੰ ਕਹਿ ਰਿਹਾ ਕਿ ਪਰਨੀਤ ਨੂੰ ਪੀਪ ਮੈਨੂੰ ਘਰ ਬੈਣ ਦੀ ਆਦਤ ਨਹੀਂ ਮੈਨੂੰ ਦਿੱਲੀ ਧੁਵਾ ਕੇ ਲਿਆ ਪੀ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਕਿ ਤੇਜੀ ਬਾਹਰ ਚੱਲ ਜAVE ਉਹ ਜੂ ਤਾਂ ਬਰਦਾਸ਼ਤ ਮੈਂਨੂੰ ਤੇਜੀ ਨਹੀਂ ਆਣੀ ਕਿਆ ਪਰਨੀਤ ਨੂੰ ਘਰ ਬੈਠਣ ਦੀ ਆਦਤ ਨਹੀਂ ਤਾਂ ਕਰਕੇ ਇਹ ਕੋਈ ਇਹ ਕੋਈ ਇਹ ਕੋਈ ਵਿਚਦਾ ਬੰਦਾ ਭੈਣ ਚ ਬੰਦਾ ਇਹ ਮੈਨੂੰ ਨਹੀਂ ਪਤਾ ਇਹ ਮੈਨੂੰ ਨਹੀਂ ਪਤਾ ਉਹ ਮੈਨੂੰ ਫੋਨ ਕਰਕੇ ਕਿਉਂ ਬੋਲਦੀ ਮੈਨੂੰ ਫੋਨ ਕਰਕੇ ਕਿਉਂ ਬੋਲਦੀ ਹੈ ਮੇਰੀ ਗੱਲ ਸੁਣੋ ਹਾਂ ਸਾਨੂੰ ਹੋਰ ਕੀ ਕਹਾਂ ਸਾਰੀ ਲੋਕ ਮੈਨੂੰ ਆਹੀ ਕੰਮ ਕਰਦੀ ਠੀਕ ਕਰਦੀ ਸੀ ਆਹੀ ਆਹੀ ਕੁਛ ਨਹੀਂ ਕਹਿੰਦੀ ਮੈਂ ਆ ਵੀ ਕੰਪਲੀਟ ਕੀਤੀ ਹੋਈ ਆ ਉਹਦਾ ਸਾਰਾ ਫੋਨ ਹੈਕ ਹੋ ਕੇ ਕਹਿੰਦੀ ਮੇਰੇ ਕੋਲ ਸਭ ਕੁਝ ਆ ਗਿਆ ਕਹਿੰਦੀ ਜਿਹਦਾ ਜਿਹਦੇ ਨਾਲ ਕੰਮ ਕਰਦੀ ਆ ਹਾਂ ਹੋ ਗਿਆ ਦੀਆ ਲੋਕੇਸ਼ਨ ਆ ਹੈਕ ਹੋ ਗਈਆਂ ਤਵੇ ਚੰਡੀਗੜ੍ਹ ਕਲੱਬ ਕਿਤੇ ਗਦੇ ਮੈਂ ਚੁੱਪ ਕਰਕੇ ਮੈਂ ਕਿਹਾ ਕੋਈ ਨਹੀਂ ਆ ਰਿਹਾ ਮੈਂ ਕਿਹਾ ਕਿ ਉਸਕਾ ਫਾਇਨਾ ਦੇ ਪਰ ਉਹਨੂੰ ਕਹਿੰਦੀ ਮੇਰੇ ਨਾਲ ਉਹਨੂੰ ਕੁਝ ਕਿਹਾ ਤਾਂ ਨਹੀਂ ਮੈਂ ਕੁਝ ਵੀ ਨਹੀਂ ਗਿਆ ਮੈਂ ਚੁੱਪ ਕਰਕੇ ਗੱਲਾਂ ਸੁਣੀ ਗਈ ਸਿਰਫ ਤੇਰੇ ਕਰਕੇ ਅਰੇ ਤੂੰ ਬਹੁਤ ਬਹੁਤ ਮਾਰੀਂ ਨਾ ਲੱਗਦਾ ਮੈਂ ਕੁਝ ਵੀ ਨਹੀਂ ਕਿਤੇ ਬੰਦੇ ਪਾਣੇ ਚ ਦਈਆ ਮੇਰੀ ਗੱਲ ਤੂੰ ਤੇਰੀ ਬਹੁਤ ਮਾਰੀ ਰਿਹਾ ਹੂੰ ਬੰਤੀ ਨੂੰ ਕੋਈ ਬੰਦਾ ਤੂੰ ਮੈਨੂੰ ਇਹ ਸਟੋਰੀਆਂ ਕੌਂਦੀ ਦੀ ਭੈਣ ਸੀ ਲੱਗ ਰਹੀ ਸੀ ਮੈਨੂੰ ਕਿ ਮਤੋਂ ਹੋ ਰਹਿਣ ਖਰੋਦੀ ਹੈ ਇਹ ਸਟੋਰੀਆਂ ਬੜਾ ਕੋਈ ਟ੍ਰੇਨ ਸੇਵ ਕਰਕੇ ਸਟੋਰੀਆਂ ਹੀ ਸਟੋਰੀਆਂ ਸਾਰੀਆਂ ਕਰੀ ਗਈਆਂ ਹੋਈਆਂ ਕਮਾਣੋ ਤੇ ਕਿਸੇ ਕੋਲ ਨਹੀਂ ਸੇਵ ਤੇ তোর ਮੇਰਾ ਨੰਬਰ ਹੈਗਾ ਕਿਸੇ ਕੋਲ ਵੀ ਫਿਰ ਮੈਂ ਕਿ ਤੁਹਾਨੂੰ ਬਲਕਿਆ ਮੈਨੂੰ ਕੀ ਪੁੱਛਦਾ ਫਿਰ ਨਹੀਂ ਨਹੀਂ ਤੂੰ ਮੈਨੂੰ ਕਹਿਣਾ ਵੀ ਸਟੋਰੀਆਂ ਸੇਵ ਕਰਕੇ ਕੀ ਨਹੀਂ ਗਲਤੀਆਂ ਇਨਸਟਾਗ੍ਰਾਮ ਦੀ ਗੱਲ ਕਰਦਾ ਵਾਂ ਵੀ ਇਨਸਟਾਗ੍ਰਾਮ ਤੇ ਦਾ ਮੈਨੂੰ ਪਤਾ ਨਹੀਂ ਮੈਨੂੰ ਇੱਕ ਬਗਾਲ ਸੁਣ ਮੈਨੂੰ ਤੂੰ ਸੰਦੀਪ ਦੇ ਨਾਲ ਸੁੱਤੇ ਉੱਠ ਲਿਆ ਉਹਵੇਂ ਨਹੀਂ ਕਹਿੰਦੀ ਮੈਨੂੰ ਉਹ ਯਾਰ ਮੈਂ ਨਹੀਂ ਫੇਰ ਕੋਈ ਨਹੀਂ ਉਹ ਹੀ ਕਰਦਾ ਮੈਂ ਕਹੀ ਹੋਣੀ ਕਹਿੰਦੀ ਉਹਨੇ ਤਾਂ ਕਹਿੰਦੀ ਕਿ ਹੁਣ ਉਸੇ ਦਾ ਹੋਊ ਉਹਨੂੰ ਪਤਾ ਨਹੀਂ ਕਿ ਐ ਕਰਦਾ ਉਹ ਕਹਿੰਦਾ ਕਿ ਡਰਾਫਟ ਨਹੀਂ ਪਤਾ ਸਹੀ ਕਰਦਾ ਨਹੀਂ ਤੇ ਜੀ ਮੈਨੂੰ ਆਦਾ ਮੇਰੀ ਗੱਲ ਦਾ ਤੇਰੀਆਂ ਗੱਲਾਂ ਸੁਣ ਮੈਂ ਹੈਗੀ ਉਹ ਡਰਾਫਟ ਨਹੀਂ ਮੇਰੀ ਗੱਲ ਸੁਣ ਨਹੀਂ ਹੈਗੀ ਮੇਰੇ ਯਾਰ ਵੀ ਕੁੜੀ ਨਹੀਂ ਤੈਨੂੰ ਲੱਭਣੀ ਜਿੰਨੀ ਮੈਂ ਤੇਰੇ ਨਾਲ ਖੜੀ ਮੇਰੀ ਗੱਲ ਸੁਣਦਾ ਕੰਪਲੋ ਫਰਮ ਬੈਕਰ ਹਾਂ ਹੋਰ ਤੈਨੂੰ ਕੀ ਕਰਨਾ ਕਰੀਆ ਉਹਨੇ ਕਹਿੰਦੀ ਹੱਡ ਨੇ ਕਦੇ ਵਿੱਚ ਹੋਣੀ ਐ ਤੂੰ ਇਹ ਗੱਲ ਕਹਿੰਦੀ ਉਹਨੇ ਹਾਂ ਹੋਰ ਕੀ ਕਿਹਾ ਕਹਿੰਦੀ ਸਾਬਕੋਸ਼ ਖਤਮ ਕਰਤਾ ਮੈਂ ਉਹਨੂੰ ਬਲੈਕਲਿਸਟ ਕਰਵਾ ਦੇਣਾ ਤੇ ਐਵੇਂ ਕਹਿੰਦੀ ਕੰਪਲੀਟ ਹੋ ਗਈ ਕੀਤੀ ਹੋਈ ਐ ਮੈਂ ਤੇ ਪੁਲਿਸ ਕਦੇ ਵੀ ਚੱਕ ਸਕਦੀਆਂ ਉਹਨੂੰ ਕਹਿੰਦੀ ਉਹਨੂੰ ਮੈਂ ਉਹਨੇ ਮੇਰਾ ਫਰਾਡ ਕੀਤਾ ਉਹਨੂੰ ਕਹਿੰਦੀ ਮੈਂ ਦੱਸੂਗੀ ਤੇ ਤੂੰ ਸਿਮਰਨ ਦੇ ਨਾਲ ਉਹਦੋਂ ਤੂੰ ਰੂਮ 'ਚ ਜਾ ਕੇ ਆਇਆ ਹੈਂ ਹੈ ਉਹਨੂੰ ਉਹਨਾਂ ਕੀ ਕਰਾਉਂਦਾ ਮੈਂ ਤੇ ਮਰਦੀ ਤਾਂ ਕਿ ਉਹ ਦੂਸਰੀ ਮੇਰੀ ਗੱਲ ਸੁਣ। ਉਹ ਮੇਰੇ ਤਾਈ ਦੀ ਕੁੜੀ ਹੈ ਹਾਂ ਉਹਨੂੰ ਕਹਤਾ ਮੇਰੇ ਤਾਈ ਦੀ ਕੁੜੀ ਹੈ। ਮੈਂ ਹਰ ਵਾਰ ਉਸ ਦੇ ਨਾਲ ਖੜੀ ਹਾਂ ਸ਼ਰਮ ਕਰ ਲੈਂਦਾ ਮੈਨੂੰ ਕਰੈਕਟ ਨਹੀਂ ਆਉਂਦਾ। ਹਾਂ। ਹੈਲੋ। ਹਾਂ। ਤੈਨੂੰ ਵੀਰਾ ਦਾ ਬਈ ਮੰਜੀ ਨਾਲ ਗੱਲ ਕਰੂਗਾ ਨਹੀਂ ਇਹ ਗੱਲ ਆਪਸ ਵਿੱਚ। ਨਹੀਂ। ਪੱਤੀ ਨਹੀਂ ਕਰਦੀ। ਹਾਂ। ਚਲ ਠੀਕ ਹੈ। ਤੂੰ ਯਾਰ ਕਿ ਚੰਗੀ ਕੀਤੀ। ਮੈਂ ਤਾਂ ਮਰ ਜਾਣਾ ਹੁਣ ਤੂੰ ਮੈਨੂੰ ਕੈਰੇਕਟਰਲੈਸ ਬਸ ਕੇ ਸੰਗੀਨੀ ਕੀਤੀ ਹੈਲੋ